ਜੋ ਵੀ ਔਰਤ ਆਪਣੇ ਮਾਇਕੇ ਤੋਂ ਇਹ ਚੀਜ਼ਾਂ ਲੈ ਕੇ ਆਉਂਦੀ ਹੈ, ਉਸ ਦੇ ਪਤੀ ਕੰਗਾਲ ਹੋ ਜਾਂਦੇ ਹਨ ਅਤੇ ਘਰ ਵਿੱਚ ਹਮੇਸ਼ਾ ਗਰੀਬੀ ਅਤੇ ਦਰਿਦਰਤਾ ਛਾਈ ਰਹਿੰਦੀ ਹੈ। ਕੀ ਤੁਸੀਂ ਵੀ ਜਾਣਨਾ ਚਾਹੁੰਦੇ ਹੋ ਕਿ ਉਹ ਚੀਜ਼ਾਂ ਕੀ ਹਨ? ਤਾਂ ਵੀਡੀਓ ਵਿੱਚ ਬਣੇ ਰਹੋ। ਆਓ ਜਾਣਦੇ ਹਾਂ ਉਹ ਚੀਜ਼ਾਂ ਕੀ ਹਨ। ਸਭ ਤੋਂ ਪਹਿਲਾਂ ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਮੇਰੇ ਇਸ ਚੈਨਲ Charat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਅਤੇ ਨਾਲ ਹੀ ਮੇਰੀ ਇਸ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਲਓ। ਮਹਿਲਾਵਾਂ ਲਈ ਵਿਆਹ ਤੋਂ ਬਾਅਦ ਮਾਇਕੇ ਤੋਂ ਸਹੁਰੇ ਘਰ ਵਿੱਚ ਕੁਝ ਵਿਸ਼ੇਸ਼ ਵਸਤੂਆਂ ਨਾ ਲਿਆਉਣ ਦੀ ਪਰੰਪਰਾ ਸਾਡੇ ਸਮਾਜ ਅਤੇ ਸ਼ਾਸਤਰਾਂ ਵਿੱਚ ਦੇਖੀ ਜਾਂਦੀ ਹੈ। ਇਹ ਮਾਨਤਾਵਾਂ ਸਿਰਫ ਪਰੰਪਰਾਗਤ ਹੀ ਨਹੀਂ, ਸਗੋਂ ਇਹ ਵਿਸ਼ਵਾਸ ਹੈ ਕਿ ਇਹ ਵਸਤੂਆਂ ਨਕਾਰਾਤਮਕ ਊਰਜਾ ਲਿਆਉਣ ਦਾ ਕਾਰਨ ਬਣ ਸਕਦੀਆਂ ਹਨ ਅਤੇ ਸਹੁਰੇ ਘਰ ਦੀ ਸੁੱਖ, ਸ਼ਾਂਤੀ ਅਤੇ ਸਮ੍ਰਿੱਧੀ ਵਿੱਚ ਰੁਕਾਵਟ ਪੈਦਾ ਕਰ ਸਕਦੀਆਂ ਹਨ। ਆਓ ਵਿਸਤਾਰ ਨਾਲ ਜਾਣਦੇ ਹਾਂ ਕਿ ਅਜਿਹੀਆਂ ਕਿਹੜੀਆਂ ਚੀਜ਼ਾਂ ਹਨ ਜਿਨ੍ਹਾਂ ਨੂੰ ਸਹੁਰੇ ਘਰ ਵਿੱਚ ਨਹੀਂ ਲਿਆਉਣਾ ਚਾਹੀਦਾ ਅਤੇ ਕਿਉਂ। ਨੰਬਰ ਇੱਕ, ਪੁਰਾਣੇ ਕੱਪੜੇ ਅਤੇ ਟੁੱਟੀਆਂ ਹੋਈਆਂ ਚੀਜ਼ਾਂ। ਵਿਆਹ ਤੋਂ ਬਾਅਦ ਪੁਰਾਣੇ ਕੱਪੜੇ, ਫਟੇ ਜਾਂ ਮੁਰਝਾਏ ਹੋਏ ਵਸਤਰ ਅਤੇ ਟੁੱਟੀਆਂ ਫੁੱਟੀਆਂ ਵਸਤੂਆਂ ਆਪਣੇ ਮਾਇਕੇ ਤੋਂ ਸਹੁਰੇ ਘਰ ਵਿੱਚ ਨਹੀਂ ਲਿਆਉਣੀਆਂ ਚਾਹੀਦੀਆਂ। ਸਾਡੇ ਸ਼ਾਸਤਰਾਂ ਅਤੇ ਸਮਾਜ ਵਿੱਚ ਇਹ ਮੰਨਿਆ ਜਾਂਦਾ ਹੈ ਕਿ ਇਹ ਵਸਤਰ ਨਕਾਰਾਤਮਕ ਊਰਜਾ ਦਾ ਸੰਚਾਰ ਕਰਦੇ ਹਨ, ਜੋ ਘਰ ਵਿੱਚ ਕਲੇਸ਼ ਅਤੇ ਪਰੇਸ਼ਾਨੀਆਂ ਦਾ ਵਾਧਾ ਕਰ ਸਕਦੇ ਹਨ। ਇਹ ਨਾ ਸਿਰਫ ਆਰਥਿਕ ਸਮ੍ਰਿੱਧੀ ਅਤੇ ਰੁਕਾਵਟ ਪੈਦਾ ਕਰ ਸਕਦੇ ਹਨ, ਸਗੋਂ ਘਰ ਦੇ ਮੈਂਬਰਾਂ ਦੀ ਸਿਹਤ ਤੇ ਵੀ ਮਾੜਾ ਅਸਰ ਪਾ ਸਕਦੇ ਹਨ। ਇੱਕ ਨਵੇਂ ਜੀਵਨ ਦੀ ਸ਼ੁਰੂਆਤ ਵਿੱਚ ਪੁਰਾਣੀਆਂ ਅਤੇ ਨਕਾਰਾਤਮਕ ਚੀਜ਼ਾਂ ਦਾ ਕੋਈ ਸਥਾਨ ਨਹੀਂ ਹੋਣਾ ਚਾਹੀਦਾ। ਇਸ ਲਈ ਸਹੁਰੇ ਘਰ ਵਿੱਚ ਨਵੀਆਂ ਚੀਜ਼ਾਂ ਦਾ ਹੀ ਇਸਤੇਮਾਲ ਕਰਨਾ ਬਿਹਤਰ ਮੰਨਿਆ ਜਾਂਦਾ ਹੈ। ਨੰਬਰ ਦੋ, ਪੈਸੇ ਰੱਖਣ ਦੀ ਅਲਮਾਰੀ ਜਾਂ ਤਿਜੋਰੀ। ਮਾਇਕੇ ਤੋਂ ਪੈਸਿਆਂ ਦੀ ਅਲਮਾਰੀ ਜਾਂ ਤਿਜੋਰੀ ਸਹੁਰੇ ਘਰ ਵਿੱਚ ਨਹੀਂ ਲਿਆਉਣੀ ਚਾਹੀਦੀ। ਭਾਰਤੀ ਮਾਨਤਾਵਾਂ ਅਨੁਸਾਰ ਹਰ ਘਰ ਦੀ ਆਪਣੀ ਆਰਥਿਕ ਊਰਜਾ ਹੁੰਦੀ ਹੈ ਅਤੇ ਮਾਇਕੇ ਤੋਂ ਤਿਜੋਰੀ ਲਿਆਉਣ ਨੂੰ ਅਸ਼ੁਭ ਮੰਨਿਆ ਜਾਂਦਾ ਹੈ। ਇਸ ਨਾਲ ਸਹੁਰੇ ਘਰ ਵਿੱਚ ਆਰਥਿਕ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਮੰਨਿਆ ਜਾਂਦਾ ਹੈ ਕਿ ਇਸ ਤਰ੍ਹਾਂ ਨਾਲ ਇੱਕ ਦੂਜੇ ਘਰ ਦੀ ਊਰਜਾ ਅਤੇ ਧਨ ਦਾ ਪ੍ਰਵਾਹ ਟੁੱਟ ਸਕਦਾ ਹੈ। ਤਿਜੋਰੀ ਸਿਰਫ ਧਨ ਸੰਚੈ ਦਾ ਸਾਧਨ ਨਹੀਂ, ਸਗੋਂ ਇਹ ਧਨ ਅਤੇ ਸਮ੍ਰਿੱਧੀ ਦਾ ਪ੍ਰਤੀਕ ਵੀ ਹੈ।
ਇਸ ਲਈ ਸਹੁਰੇ ਘਰ ਵਿੱਚ ਇੱਕ ਨਵੀਂ ਤਿਜੋਰੀ ਦਾ ਹੀ ਇਸਤੇਮਾਲ ਕਰਨਾ ਸ਼ੁਭ ਮੰਨਿਆ ਜਾਂਦਾ ਹੈ। ਨੰਬਰ ਤਿੰਨ, ਪੁਰਾਣੇ ਬਰਤਨ। ਮਾਇਕੇ ਤੋਂ ਪੁਰਾਣੇ ਜੰਗ ਲੱਗੇ ਜਾਂ ਟੁੱਟੇ ਹੋਏ ਬਰਤਨ ਸਹੁਰੇ ਘਰ ਨਹੀਂ ਲਿਆਉਣੇ ਚਾਹੀਦੇ। ਇਹ ਮੰਨਿਆ ਜਾਂਦਾ ਹੈ ਕਿ ਪੁਰਾਣੇ ਬਰਤਨ ਪਰਿਵਾਰ ਵਿੱਚ ਦਰਿਦਰਤਾ ਅਤੇ ਕਲਹੇ ਦਾ ਕਾਰਨ ਬਣ ਸਕਦੇ ਹਨ। ਪੁਰਾਣੇ ਬਰਤਨ ਨਾ ਸਿਰਫ ਆਰਥਿਕ ਸਮੱਸਿਆਵਾਂ ਲਿਆ ਸਕਦੇ ਹਨ, ਸਗੋਂ ਪਰਿਵਾਰ ਦੀ ਖੁਸ਼ਹਾਲੀ ਵਿੱਚ ਵੀ ਰੁਕਾਵਟ ਪੈਦਾ ਕਰ ਸਕਦੇ ਹਨ। ਸਹੁਰੇ ਘਰ ਵਿੱਚ ਹਰ ਨਵੀਂ ਸ਼ੁਰੂਆਤ ਲਈ ਨਵੀਆਂ ਚੀਜ਼ਾਂ ਦਾ ਹੀ ਹੋਣਾ ਜ਼ਰੂਰੀ ਮੰਨਿਆ ਜਾਂਦਾ ਹੈ ਅਤੇ ਬਰਤਨ ਵੀ ਇਸ ਦਾ ਇੱਕ ਮਹੱਤਵਪੂਰਨ ਹਿੱਸਾ ਹੈ। ਨੰਬਰ ਚਾਰ, ਪੁਰਾਣੀਆਂ ਚਾਦਰਾਂ ਅਤੇ ਸਿਰਹਾਣੇ। ਪੁਰਾਣੀਆਂ ਚਾਦਰਾਂ, ਕੰਬਲ ਅਤੇ ਸਿਰਹਾਣਿਆਂ ਨੂੰ ਮਾਇਕੇ ਤੋਂ ਸਹੁਰੇ ਘਰ ਵਿੱਚ ਲਿਆਉਣ ਤੋਂ ਵੀ ਬਚਣਾ ਚਾਹੀਦਾ ਹੈ। ਇਹ ਚੀਜ਼ਾਂ ਉਹਨਾਂ ਯਾਦਾਂ ਅਤੇ ਊਰਜਾ ਨੂੰ ਸੰਜੋਈ ਰੱਖਦੀਆਂ ਹਨ ਜੋ ਪੁਰਾਣੇ ਘਰ ਨਾਲ ਜੁੜੀਆਂ ਹੁੰਦੀਆਂ ਹਨ। ਸ਼ਾਸਤਰਾਂ ਅਨੁਸਾਰ ਇਹਨਾਂ ਚੀਜ਼ਾਂ ਨੂੰ ਸਹੁਰੇ ਘਰ ਵਿੱਚ ਲਿਆਉਣ ਨਾਲ ਨਕਾਰਾਤਮਕਤਾ ਦਾ ਸੰਚਾਰ ਹੋ ਸਕਦਾ ਹੈ। ਵਿਆਹ ਤੋਂ ਬਾਅਦ ਨਵੇਂ ਜੀਵਨ ਵਿੱਚ ਸਕਾਰਾਤਮਕਤਾ ਬਣਾਈ ਰੱਖਣ ਅਤੇ ਸਹੁਰੇ ਘਰ ਵਿੱਚ ਸ਼ਾਂਤੀਪੂਰਨ ਮਾਹੌਲ ਸਥਾਪਿਤ ਕਰਨ ਲਈ ਨਵੀਆਂ ਚਾਦਰਾਂ ਅਤੇ ਨਵੇਂ ਸਿਰਹਾਣਿਆਂ ਦਾ ਇਸਤੇਮਾਲ ਕਰਨਾ ਸ਼ੁਭ ਮੰਨਿਆ ਜਾਂਦਾ ਹੈ। ਨੰਬਰ ਪੰਜ, ਕੰਡਿਆਲੇ ਪੌਦੇ। ਮਾਇਕੇ ਤੋਂ ਕੰਡਿਆਲੇ ਪੌਦੇ ਜਿਵੇਂ ਕਿ ਕੈਕਟਸ ਸਹੁਰੇ ਘਰ ਲਿਆਉਣਾ ਸ਼ੁਭ ਨਹੀਂ ਮੰਨਿਆ ਜਾਂਦਾ। ਸਾਡੇ ਸ਼ਾਸਤਰਾਂ ਅਤੇ ਵਾਸਤੂ ਸ਼ਾਸਤਰ ਵਿੱਚ ਕੰਡਿਆਲੇ ਪੌਦਿਆਂ ਨੂੰ ਘਰ ਵਿੱਚ ਅਸ਼ਾਂਤੀ, ਕਲਹ ਅਤੇ ਰੁਕਾਵਟ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਇਹ ਪੌਦੇ ਘਰ ਵਿੱਚ ਤਣਾਅ ਅਤੇ ਆਪਸੀ ਮਤਭੇਦ ਦਾ ਕਾਰਨ ਬਣ ਸਕਦੇ ਹਨ। ਇਸ ਲਈ ਸਹੁਰੇ ਘਰ ਵਿੱਚ ਅਜਿਹੇ ਪੌਦਿਆਂ ਦਾ ਹੀ ਚੋਣ ਕਰਨਾ ਚਾਹੀਦਾ ਹੈ ਜੋ ਸਕਾਰਾਤਮਕਤਾ ਅਤੇ ਖੁਸ਼ਹਾਲੀ ਲਿਆਉਣ, ਜਿਵੇਂ ਕਿ ਤੁਲਸੀ, ਮਨੀ ਪਲਾਂਟ ਜਾਂ ਹੋਰ ਹਰਿਆਲੀ ਵਾਲੇ ਪੌਦੇ। ਨੰਬਰ ਛੇ, ਮਾਇਕੇ ਦਾ ਅੰਨ। ਵਿਆਹ ਤੋਂ ਬਾਅਦ ਮਾਇਕੇ ਤੋਂ ਅੰਨ, ਚੌਲ, ਗੇਹੂੰ, ਦਾਲਾਂ ਆਦਿ ਸਹੁਰੇ ਘਰ ਲਿਆਉਣ ਦਾ ਵੀ ਨਿਸ਼ੇਧ ਹੈ। ਸ਼ਾਸਤਰਾਂ ਵਿੱਚ ਕਿਹਾ ਗਿਆ ਹੈ ਕਿ ਹਰ ਘਰ ਦਾ ਅੰਨ ਉਸ ਦੀ ਆਪਣੀ ਊਰਜਾ ਅਤੇ ਆਸ਼ੀਰਵਾਦ ਲੈ ਕੇ ਆਉਂਦਾ ਹੈ। ਮਾਇਕੇ ਦਾ ਅੰਨ ਸਹੁਰੇ ਘਰ ਵਿੱਚ ਲਿਆਉਣ ਨਾਲ ਘਰ ਦੇ ਆਸ਼ੀਰਵਾਦ ਵਿੱਚ ਕਮੀ ਆ ਸਕਦੀ ਹੈ ਅਤੇ ਆਰਥਿਕ ਸਮੱਸਿਆਵਾਂ ਪੈਦਾ ਹੋ ਸਕਦੀਆਂ ਹਨ। ਇਹ ਮੰਨਿਆ ਜਾਂਦਾ ਹੈ ਕਿ ਨਵੇਂ ਜੀਵਨ ਦੀ ਸ਼ੁਰੂਆਤ ਲਈ ਸਹੁਰੇ ਘਰ ਦੇ ਅੰਨ ਦਾ ਸੇਵਨ ਹੀ ਉਚਿਤ ਤੇ ਸ਼ੁਭ ਹੈ। ਨੰਬਰ ਸੱਤ, ਜੁੱਤੀਆਂ ਤੇ ਚੱਪਲਾਂ। ਮਾਇਕੇ ਤੋਂ ਜੁੱਤੀਆਂ ਜਾਂ ਚੱਪਲਾਂ ਸਹੁਰੇ ਘਰ ਨਹੀਂ ਲਿਆਉਣੀਆਂ ਚਾਹੀਦੀਆਂ। ਸਾਡੇ ਸਮਾਜ ਵਿੱਚ ਇਹ ਮੰਨਿਆ ਗਿਆ ਹੈ ਕਿ ਇਸ ਨਾਲ ਸਹੁਰੇ ਘਰ ਦੇ ਰਿਸ਼ਤਿਆਂ ਵਿੱਚ ਦਰਾਰ ਆ ਸਕਦੀ ਹੈ।
ਅਤੇ ਮਤਭੇਦ ਹੋ ਸਕਦੇ ਹਨ। ਪੁਰਾਣੀਆਂ ਜੁੱਤੀਆਂ ਚੱਪਲਾਂ ਨਾਲ ਜੁੜੀ ਊਰਜਾ ਤੁਹਾਡੇ ਨਵੇਂ ਘਰ ਵਿੱਚ ਨਕਾਰਾਤਮਕਤਾ ਦਾ ਸੰਚਾਰ ਕਰ ਸਕਦੀ ਹੈ। ਇਸ ਲਈ ਸਹੁਰੇ ਘਰ ਵਿੱਚ ਨਵੀਆਂ ਜੁੱਤੀਆਂ ਚੱਪਲਾਂ ਦਾ ਹੀ ਇਸਤੇਮਾਲ ਕਰਨਾ ਚਾਹੀਦਾ ਹੈ, ਤਾਂ ਜੋ ਨਵੇਂ ਜੀਵਨ ਦੀ ਸ਼ੁਰੂਆਤ ਸਕਾਰਾਤਮਕ ਊਰਜਾ ਨਾਲ ਹੋਵੇ। ਨੰਬਰ ਅੱਠ, ਦੇਵਤਿਆਂ ਦੀਆਂ ਪੁਰਾਣੀਆਂ ਮੂਰਤੀਆਂ। ਮਾਇਕੇ ਤੋਂ ਸਹੁਰੇ ਘਰ ਦੇਵਤਿਆਂ ਦੀਆਂ ਪੁਰਾਣੀਆਂ ਮੂਰਤੀਆਂ ਲਿਆਉਣ ਤੋਂ ਵੀ ਬਚਣਾ ਚਾਹੀਦਾ ਹੈ। ਮੰਨਿਆ ਜਾਂਦਾ ਹੈ ਕਿ ਹਰ ਘਰ ਦਾ ਪੂਜਾ ਸਥਾਨ ਅਤੇ ਉਸ ਦੀ ਊਰਜਾ ਵੱਖਰੀ ਹੁੰਦੀ ਹੈ। ਮਾਇਕੇ ਦੀਆਂ ਮੂਰਤੀਆਂ ਉਥੋਂ ਦੇ ਅਸ਼ੀਰਵਾਦ ਅਤੇ ਊਰਜਾ ਨਾਲ ਭਰੀਆਂ ਹੁੰਦੀਆਂ ਹਨ, ਜੋ ਸਹੁਰੇ ਘਰ ਵਿੱਚ ਸਹੀ ਅਸਰ ਨਹੀਂ ਪਾ ਸਕਦੀਆਂ। ਇਸ ਲਈ ਸਹੁਰੇ ਘਰ ਵਿੱਚ ਆਪਣੇ ਹੀ ਪੂਜਾ ਸਥਾਨ ਅਤੇ ਆਪਣੀਆਂ ਹੀ ਮੂਰਤੀਆਂ ਦਾ ਇਸਤੇਮਾਲ ਕਰਨਾ ਉਚਿਤ ਅਤੇ ਸ਼ੁਭ ਮੰਨਿਆ ਜਾਂਦਾ ਹੈ। ਨੰਬਰ ਨੌ, ਧਾਤ ਜਾਂ ਲੱਕੜ ਦਾ ਪੁਰਾਣਾ ਫਰਨੀਚਰ। ਪੁਰਾਣੇ ਫਰਨੀਚਰ ਜਿਵੇਂ ਕਿ ਮਾਇਕੇ ਤੋਂ ਲੱਕੜ ਜਾਂ ਧਾਤ ਦਾ ਪੁਰਾਣਾ ਫਰਨੀਚਰ ਸਹੁਰੇ ਘਰ ਲਿਆਉਣ ਦੀ ਪਰੰਪਰਾ ਵੀ ਠੀਕ ਨਹੀਂ ਮੰਨੀ ਜਾਂਦੀ। ਨਵੇਂ ਜੀਵਨ ਲਈ ਨਵੇਂ ਫਰਨੀਚਰ ਦਾ ਹੋਣਾ ਸਮ੍ਰਿੱਧੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਪੁਰਾਣਾ ਫਰਨੀਚਰ ਸਹੁਰੇ ਘਰ ਵਿੱਚ ਜਗ੍ਹਾ ਦੀ ਕਮੀ ਦੇ ਨਾਲ-ਨਾਲ ਰਿਸ਼ਤਿਆਂ ਵਿੱਚ ਕਲ੍ਹੇ ਦਾ ਕਾਰਨ ਵੀ ਬਣ ਸਕਦਾ ਹੈ। ਨੰਬਰ ਦਸ, ਮਾਇਕੇ ਦੀਆਂ ਧਾਰਮਿਕ ਰੇਖਾਵਾਂ ਅਤੇ ਪ੍ਰਤੀਕ ਚਿੰਨ੍ਹ। ਮਾਇਕੇ ਦੇ ਧਾਰਮਿਕ ਪ੍ਰਤੀਕ ਚਿੰਨ੍ਹ ਜਿਵੇਂ ਕਿ ਓਮ, ਸਵਸਤਕ ਜਾਂ ਹੋਰ ਰੇਖਾਵਾਂ ਸਹੁਰੇ ਘਰ ਲਿਆਉਣਾ ਵਰਜਿਤ ਹੈ। ਹਰ ਘਰ ਦੇ ਆਪਣੇ ਧਾਰਮਿਕ ਪ੍ਰਤੀਕ ਹੁੰਦੇ ਹਨ, ਜੋ ਉੱਥੋਂ ਦੀਆਂ ਪਰੰਪਰਾਵਾਂ ਦਾ ਪ੍ਰਤੀਕ ਮੰਨੇ ਜਾਂਦੇ ਹਨ। ਸਹੁਰੇ ਘਰ ਵਿੱਚ ਉੱਥੋਂ ਦੇ ਧਾਰਮਿਕ ਪ੍ਰਤੀਕਾਂ ਅਤੇ ਰੇਖਾਵਾਂ ਦਾ ਹੀ ਸਨਮਾਨ ਕਰਨਾ ਚਾਹੀਦਾ ਹੈ। ਨੰਬਰ ਗਿਆਰਾਂ, ਮਾਇਕੇ ਦੇ ਪਰੰਪਰਾਗਤ ਰਸੋਈ ਦੇ ਉਪਕਰਨ। ਵਿਆਹ ਤੋਂ ਬਾਅਦ ਮਾਇਕੇ ਤੋਂ ਰਸੋਈ ਦੇ ਉਪਕਰਨ ਜਿਵੇਂ ਪੁਰਾਣਾ ਤਵਾ, ਚੁੱਲ੍ਹਾ, ਚਿਮਟਾ, ਬੈਲਟ ਆਦਿ ਸਹੁਰੇ ਘਰ ਨਹੀਂ ਲਿਆਉਣੇ ਚਾਹੀਦੇ। ਹਰ ਘਰ ਦੀ ਰਸੋਈ ਦੀ ਆਪਣੀ ਊਰਜਾ ਅਤੇ ਪਰੰਪਰਾਵਾਂ ਹੁੰਦੀਆਂ ਹਨ। ਮਾਇਕੇ ਦੇ ਰਸੋਈ ਉਪਕਰਨ ਸਹੁਰੇ ਘਰ ਵਿੱਚ ਨਕਾਰਾਤਮਕ ਊਰਜਾ ਲਿਆ ਸਕਦੇ ਹਨ। ਨਵੇਂ ਜੀਵਨ ਵਿੱਚ ਨਵੇਂ ਉਪਕਰਨਾਂ ਦਾ ਇਸਤੇਮਾਲ ਕਰਨਾ ਸਮ੍ਰਿੱਧੀ ਅਤੇ ਸੁੱਖ ਸ਼ਾਂਤੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਨੰਬਰ ਬਾਰਾਂ, ਪੁਰਾਣੀਆਂ ਤਸਵੀਰਾਂ ਅਤੇ ਐਲਬਮ। ਵਿਆਹ ਤੋਂ ਬਾਅਦ ਮਾਇਕੇ ਦੀਆਂ ਪੁਰਾਣੀਆਂ ਤਸਵੀਰਾਂ ਅਤੇ ਐਲਬਮ ਸਹੁਰੇ ਘਰ ਲਿਆਉਣ ਤੋਂ ਬਚਣਾ ਚਾਹੀਦਾ ਹੈ। ਇਹ ਤਸਵੀਰਾਂ ਪੁਰਾਣੇ ਸਮੇਂ ਦੀਆਂ ਯਾਦਾਂ ਅਤੇ ਊਰਜਾ ਦੀ ਸੰਜੋਈ ਰੱਖਦੀਆਂ ਹਨ, ਜੋ ਨਵੇਂ ਰਿਸ਼ਤਿਆਂ ਅਤੇ ਨਵੇਂ ਘਰ ਦੀ ਸਕਾਰਾਤਮਕਤਾ ਵਿੱਚ ਰੁਕਾਵਟ ਪਾ ਸਕਦੀਆਂ ਹਨ। ਸਹੁਰੇ ਘਰ ਵਿੱਚ ਨਵੇਂ ਜੀਵਨ ਦੀਆਂ ਨਵੀਆਂ ਯਾਦਾਂ ਨੂੰ ਸੰਜੋਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਤਾਂ ਜੋ ਸਕਾਰਾਤਮਕ ਮਾਹੌਲ ਬਣਿਆ ਰਹੇ।
ਨੰਬਰ ਤੇਰਾਂ, ਮਾਇਕੇ ਦੇ ਬਿਸਤਰੇ ਅਤੇ ਗੱਦੇ। ਮਾਇਕੇ ਦੇ ਬਿਸਤਰੇ ਅਤੇ ਗੱਦੇ ਸਹੁਰੇ ਘਰ ਨਹੀਂ ਲਿਆਉਣੇ ਚਾਹੀਦੇ। ਸ਼ਾਸਤਰਾਂ ਵਿੱਚ ਇਸ ਨੂੰ ਅਸ਼ੁਭ ਮੰਨਿਆ ਜਾਂਦਾ ਹੈ, ਕਿਉਂਕਿ ਇਹ ਪੁਰਾਣੇ ਘਰ ਦੀ ਊਰਜਾ ਅਤੇ ਭਾਵਨਾਵਾਂ ਨੂੰ ਸੰਜੋਈ ਰੱਖਦੇ ਹਨ। ਨਵਾਂ ਜੀਵਨ ਇੱਕ ਨਵੇਂ ਬਿਸਤਰੇ ਤੇ ਹੀ ਸ਼ੁਰੂ ਕਰਨਾ ਚਾਹੀਦਾ ਹੈ, ਤਾਂ ਜੋ ਸਹੁਰੇ ਘਰ ਵਿੱਚ ਸਕਾਰਾਤਮਕ ਅਤੇ ਸ਼ਾਂਤੀ ਬਣੀ ਰਹੇ। ਨੰਬਰ ਚੌਦਾਂ, ਮਾਇਕੇ ਦੀ ਅਗਰਬੱਤੀ ਅਤੇ ਧੂਪ ਬੱਤੀ। ਮਾਇਕੇ ਵਿੱਚ ਵਰਤੀ ਹੋਈ ਅਗਰਬੱਤੀ ਅਤੇ ਧੂਪ ਬੱਤੀ ਨੂੰ ਸਹੁਰੇ ਘਰ ਲਿਆਉਣ ਤੋਂ ਬਚਣਾ ਚਾਹੀਦਾ ਹੈ। ਇਹ ਵਸਤੂਆਂ ਵੀ ਮਾਇਕੇ ਦੀ ਊਰਜਾ ਨੂੰ ਸੰਜੋਈ ਰੱਖਦੀਆਂ ਹਨ ਅਤੇ ਨਵੇਂ ਘਰ ਵਿੱਚ ਨਵੀਂ ਊਰਜਾ ਦਾ ਸੰਚਾਰ ਕਰਨ ਲਈ ਸਹੁਰੇ ਘਰ ਵਿੱਚ ਵਰਤੀ ਜਾਣ ਵਾਲੀ ਧੂਪ ਬੱਤੀ ਅਤੇ ਅਗਰਬੱਤੀ ਦਾ ਹੀ ਪ੍ਰਯੋਗ ਕਰਨਾ ਚਾਹੀਦਾ ਹੈ। ਨੰਬਰ ਪੰਦਰਾਂ, ਰਸੋਈ ਵਿੱਚ ਵਰਤੇ ਗਏ ਮਸਾਲੇ। ਮਾਇਕੇ ਤੋਂ ਲਿਆਏ ਗਏ ਮਸਾਲੇ ਵੀ ਸਹੁਰੇ ਘਰ ਨਹੀਂ ਲਿਆਉਣੇ ਚਾਹੀਦੇ। ਸਾਡੇ ਸ਼ਾਸਤਰਾਂ ਅਨੁਸਾਰ ਮਸਾਲੇ ਇੱਕ ਘਰ ਦੀ ਆਪਣੀ ਵਿਸ਼ੇਸ਼ ਊਰਜਾ ਨੂੰ ਸੰਜੋਈ ਰੱਖਦੇ ਹਨ। ਨਵੇਂ ਜੀਵਨ ਵਿੱਚ ਸਹੁਰੇ ਘਰ ਦੇ ਮਸਾਲਿਆਂ ਦਾ ਇਸਤੇਮਾਲ ਕਰਨਾ ਉਥੋਂ ਦੀ ਰਸੋਈ ਅਤੇ ਰਿਸ਼ਤਿਆਂ ਵਿੱਚ ਘੁਲਣ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਇਹ ਪਰੰਪਰਾ ਰਿਸ਼ਤਿਆਂ ਵਿੱਚ ਸਮੰਜਸ ਬਣਾਈ ਰੱਖਣ ਲਈ ਸਹਾਇਕ ਮੰਨੀ ਜਾਂਦੀ ਹੈ। ਨੰਬਰ ਸੋਲਾਂ, ਪੁਰਾਣੇ ਧਾਰਮਿਕ ਗ੍ਰੰਥ ਅਤੇ ਪੁਸਤਕਾਂ। ਮਾਇਕੇ ਦੇ ਧਾਰਮਿਕ ਗ੍ਰੰਥ, ਪੁਰਾਣੀਆਂ ਪੁਸਤਕਾਂ ਜਾਂ ਉਪਨਿਸ਼ਦ ਸਹੁਰੇ ਘਰ ਲਿਆਉਣਾ ਸ਼ੁਭ ਨਹੀਂ ਮੰਨਿਆ ਜਾਂਦਾ। ਧਾਰਮਿਕ ਗ੍ਰੰਥ ਹਰ ਘਰ ਦੀ ਆਪਣੀ ਊਰਜਾ ਅਤੇ ਸੰਸਕਾਰਾਂ ਨਾਲ ਜੁੜੇ ਹੁੰਦੇ ਹਨ। ਸਹੁਰੇ ਘਰ ਵਿੱਚ ਨਵੀਆਂ ਪੁਸਤਕਾਂ ਦਾ ਇਸਤੇਮਾਲ ਕਰਨ ਨਾਲ ਉਥੋਂ ਦੇ ਮਾਹੌਲ ਅਤੇ ਪਰੰਪਰਾਵਾਂ ਪ੍ਰਤੀ ਸਨਮਾਨ ਅਤੇ ਸਮਰਪਣ ਬਣਿਆ ਰਹਿੰਦਾ ਹੈ। ਨੰਬਰ ਸਤਾਰਾਂ, ਮਾਇਕੇ ਦੇ ਵਸਤਰਾਂ ਤੋਂ ਬਣੇ ਸਿਰਹਾਣੇ ਅਤੇ ਕੁਸ਼ਨ। ਮਾਇਕੇ ਤੋਂ ਬਣੇ ਹੋਏ ਸਿਰਹਾਣੇ ਅਤੇ ਕੁਸ਼ਨ ਨੂੰ ਸਹੁਰੇ ਘਰ ਨਹੀਂ ਲਿਆਉਣਾ ਚਾਹੀਦਾ। ਇਹ ਵਸਤਰ ਨਾ ਸਿਰਫ ਪੁਰਾਣੇ ਘਰ ਦੀਆਂ ਭਾਵਨਾਵਾਂ ਅਤੇ ਊਰਜਾ ਨੂੰ ਸੰਜੋਈ ਰੱਖਦੇ ਹਨ, ਸਗੋਂ ਨਵੇਂ ਘਰ ਦੀ ਊਰਜਾ ਵਿੱਚ ਵੀ ਰੁਕਾਵਟ ਪਾ ਸਕਦੇ ਹਨ। ਸਹੁਰੇ ਘਰ ਵਿੱਚ ਨਵੇਂ ਸਿਰਹਾਣਿਆਂ ਅਤੇ ਕੁਸ਼ਨ ਦਾ ਇਸਤੇਮਾਲ ਕਰਨਾ ਸ਼ੁਭ ਮੰਨਿਆ ਜਾਂਦਾ ਹੈ। ਨੰਬਰ ਅਠਾਰਾਂ, ਪੁਰਾਣੀ ਘੜੀ। ਮਾਇਕੇ ਤੋਂ ਪੁਰਾਣੀ ਘੜੀ ਸਹੁਰੇ ਘਰ ਲਿਆਉਣਾ ਵੀ ਵਰਜਿਤ ਮੰਨਿਆ ਜਾਂਦਾ ਹੈ। ਸਮੇਂ ਦੀ ਘੜੀ ਊਰਜਾ ਅਤੇ ਜੀਵਨ ਦੇ ਪ੍ਰਵਾਹ ਨੂੰ ਦਰਸਾਉਂਦੀ ਹੈ। ਨਵੀਂ ਘੜੀ ਦਾ ਪ੍ਰਯੋਗ ਕਰਨ ਨਾਲ ਨਵੇਂ ਸਮੇਂ ਅਤੇ ਨਵੀਂ ਸ਼ੁਰੂਆਤ ਦਾ ਪ੍ਰਤੀਕ ਬਣਦਾ ਹੈ। ਇਹ ਮੰਨਿਆ ਗਿਆ ਹੈ ਕਿ ਪੁਰਾਣੀ ਘੜੀ ਨੂੰ ਸਹੁਰੇ ਘਰ ਲਿਆਉਣ ਨਾਲ ਸਮੇਂ ਦੇ ਪ੍ਰਵਾਹ ਵਿੱਚ ਰੁਕਾਵਟ ਆ ਸਕਦੀ ਹੈ।
ਇਹਨਾਂ ਪਰੰਪਰਾਵਾਂ ਅਤੇ ਮਾਨਤਾਵਾਂ ਦਾ ਪਾਲਣ ਕਰਨ ਦਾ ਮੁੱਖ ਉਦੇਸ਼ ਇਹ ਹੈ ਕਿ ਨਵ ਵਿਆਹੀ ਦੇ ਨਵੇਂ ਘਰ ਵਿੱਚ ਸੁੱਖ, ਸ਼ਾਂਤੀ ਅਤੇ ਸਮ੍ਰਿੱਧੀ ਬਣੀ ਰਹੇ। ਇਹ ਮੰਨਿਆ ਜਾਂਦਾ ਹੈ ਕਿ ਇਹਨਾਂ ਗੱਲਾਂ ਦੀ ਪਾਲਣਾ ਕਰਨ ਨਾਲ ਸਹੁਰੇ ਘਰ ਵਿੱਚ ਸਕਾਰਾਤਮਕ ਮਾਹੌਲ ਰਹਿੰਦਾ ਹੈ ਅਤੇ ਰਿਸ਼ਤਿਆਂ ਵਿੱਚ ਮਜ਼ਬੂਤੀ ਆਉਂਦੀ ਹੈ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਕਮੈਂਟ ਵਿੱਚ ਜੈ ਲਕਸ਼ਮੀ ਮਾਤਾ ਜ਼ਰੂਰ ਲਿਖੋ। ਧੰਨਵਾਦ ਦੋਸਤੋ।